ਪੰਜਾਬ congress ਦੀ ਸੀਨੀਅਰ ਆਗੂ ਡਾਕਟਰ ਨਵਜੋਤ ਕੌਰ ਸਿੱਧੂ ਦੇ ਪੰਜ ਸੌ ਕਰੋੜ ਰੁਪਏ ਦੇ ਅਟੈਚੀ ਵਾਲੇ ਬਿਆਨ ਦਾ ਵਿਰੋਧੀ ਪਾਰਟੀਆਂ ਦੇ ਵੱਲੋਂ ਪੂਰਾ ਫਾਇਦਾ ਚੁੱਕਿਆ ਜਾ ਰਿਹਾ ਹੈ। aam admi party ਤੇ ਭਾਰਤੀ ਜਨਤਾ ਪਾਰਟੀ ਨੇ congress ਤੇ ਤਿੱਖੇ ਸ਼ਬਦੀ ਹਮਲੇ ਕੀਤੇ ਨੇ। ਦੂਜੇ ਪਾਸੇ shiromani akali dal ਨੇ congress ਨੂੰ ਘੇਰਦੇ ਹੋਏ ਇੱਕ A I ਯਾਨੀ ਕਿ ਆਰਟੀਫੀਸ਼ੀਅਲ ਇੰਟੈਲੀਜੈਂਸ ਦੇ ਨਾਲ ਬਣਾਈ ਗਈ ਵੀਡੀਓ ਆਪਣੇ ਅਧਿਕਾਰਕ ਐਕਸ ਅਕਾਊਂਟ ਦੇ ਉੱਤੇ ਸ਼ੇਅਰ ਕੀਤੀ ਹੈ। ਇਸ ਵੀਡੀਓ ਦੇ ਵਿੱਚ ਸਭ ਤੋਂ ਪਹਿਲਾਂ ਸੁੱਖੀ ਰੰਧਾਵਾ ਨੂੰ ਦੋ ਸੌ ਕਰੋੜ ਰੁਪਏ ਦਾ ਅਟੈਚੀ ਗਾਂਧੀ ਹਾਊਸ ਦੇ ਵਿੱਚ ਲਿਜਾਂਦੇ ਦਿਖਾਇਆ ਗਿਆ। ਇਸ ਤੋਂ ਬਾਅਦ ਜਾਖੜ ਤਿੰਨ ਸੌ ਕਰੋੜ ਰੁਪਏ ਦਾ ਅਟੈਚੀ ਲੈ ਕੇ ਜਾ ਰਹੇ ਨੇ। ਫਿਰ ਸਿੱਧੂ ਫੁੱਲਾਂ ਦਾ ਗੁਲਦਸਤਾ ਜਿਹੜਾ ਉਹ ਪ੍ਰਿਯੰਕਾ ਗਾਂਧੀ ਨੂੰ ਦਿੰਦੇ ਨੇ, ਪਰ ਪ੍ਰਿਯੰਕਾ ਗਾਂਧੀ ਗੁੱਸੇ ਦੇ ਵਿੱਚ ਉਸ ਗੁਲਦਸਤੇ ਨੂੰ ਸਿੱਟ ਦਿੰਦੇ ਨੇ। ਸਭ ਤੋਂ ਅਖੀਰ ਦੇ ਵਿੱਚ ਚੰਨੀ ਘਰ ਘਰ ਜਾ ਕੇ ਪੈਸੇ ਇਕੱਠੇ ਕਰਦੇ ਦਿਖਾਈ ਦਿੰਦੇ ਨੇ ਔਰ ਫਿਰ ਆਟੋ ਚਲਾਉਂਦੇ ਹੋਏ ਪੂਰਾ ਪੰਜ ਸੌ ਕਰੋੜ ਰੁਪਇਆ ਇਕੱਠਾ ਕਰਕੇ ਗਾਂਧੀ ਹਾਊਸ ਦੇ ਵਿੱਚ ਜਾਂਦੇ ਨੇ ਤੇ ਸੋਨੀਆ ਗਾਂਧੀ ਅਤੇ ਰਾਹੁਲ ਗਾਂਧੀ ਨੂੰ ਦਿੰਦੇ ਨੇ। ਇਸ ਤੋਂ ਬਾਅਦ ਚਰਨਜੀਤ ਸਿੰਘ ਚੰਨੀ ਨੂੰ ਮੁੱਖ ਮੰਤਰੀ ਵਜੋਂ ਸਹੁੰ ਚੁੱਕਦੇ ਹੋਏ ਦਿਖਾਇਆ ਗਿਆ। shiromani akali dal ਨੇ A I ਦੀ ਮਦਦ ਦੇ ਨਾਲ ਇਹ ਰਚਨਾਤਮਕ ਢੰਗ ਦੇ ਨਾਲ ਇੱਕ ਨਿਸ਼ਾਨਾ ਸਾਧਿਆ congress ਪਾਰਟੀ ਦੇ ਉੱਪਰ। ਦੱਸ ਦਈਏ ਕਿ ਨਵਜੋਤ ਕੌਰ ਸਿੱਧੂ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪੰਜ ਸੌ ਕਰੋੜ ਰੁਪਏ ਦੇ ਅਟੈਚੀ ਵਾਲਾ ਬਿਆਨ ਦਿੱਤਾ ਸੀ। ਉਹਨਾਂ ਨੇ ਕਿਹਾ ਸੀ ਕਿ ਸਿਰਫ ਉਹ ਵਿਅਕਤੀ ਮੁੱਖ ਮੰਤਰੀ ਬਣਦਾ ਹੈ ਜੋ ਪੰਜ ਸੌ ਕਰੋੜ ਰੁਪਏ ਦਾ ਅਟੈਚੀ ਦਿੰਦਾ ਹੈ, ਅਟੈਚੀ ਤੋਂ ਬਿਨਾਂ ਕੋਈ ਮੁੱਖ ਮੰਤਰੀ ਨਹੀਂ ਬਣ ਸਕਦਾ। ਇਸੇ ਬਿਆਨ ਨੂੰ ਆਧਾਰ ਬਣਾ ਕੇ ਅਕਾਲੀ ਦਲ ਨੇ congress ਤੇ ਨਿਸ਼ਾਨਾ ਬੰਨ੍ਹਿਆ।